ਹੁਣ ਤਾਂ ਮੈਂ ਬਾਵਾ ਕਲਰ
ਇਹ ਤਾਂ ਉਖੜੀ, ਇਹ ਤਾਂ ਮੈਂ ਹੀ ਸਿਉਂ ਦੂੰਗੀ।
ਬਾਵਾ ਕਲਰ ਜਿਹਾ ਪਾ ਕੇ
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ। ਤੇ ਹੋਰ ਦੱਸੋ ਕਿੱਦਾਂ? ਅੱਜ ਹੈਗਾ ਦਿਨ ਸ਼ਨੀਵਾਰ ਦਾ ਤੇ ਆਪਾਂ ਕੱਲ ਆਏ ਆ ਸ਼ੁੱਕਰਵਾਰ ਸ਼ਾਮ ਨੂੰ ਗੋਪਾਲ ਮੋਚਨੇ ਤੋਂ, ਤੇ ਟਾਈਮ ਵੀ ਕਾਫੀ ਹੋ ਗਿਆ। ਅੱਜ ਟਾਈਮ ਹੀ ਨਹੀਂ ਲੱਗਾ ਬਲੌਗ ਬਣਾਉਣ ਦਾ, ਬਹੁਤ ਸਾਰੇ ਕੰਮ ਕਰਨੇ ਸੀਗੇ। ਆਪਾਂ ਲੈ ਕੇ ਗਏ ਸੀ ਜਿਹੜੇ ਕੱਪੜੇ, ਜਿੱਦਾਂ ਚਾਦਰਾਂ, ਟੋਟੇ, ਉਹ ਸਾਰਾ ਕੁਝ ਧੋਣ ਵਾਲਾ ਸੀਗਾ ਤੇ ਕੱਪੜੇ ਬਹੁਤ ਸਾਰੇ ਧੋਤੇ, ਫਿਰ ਕੰਮ ਧੰਦੇ ਹੋਏ ਨਿਬੇੜੇ ਨਿੱਕੇ ਮੋਟੇ। ਤੇ ਹੁਣ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਆ, ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ। ਹੋਰ ਦੱਸੋ ਗੁਰਪੁਰਬ ਕਿੱਦਾਂ ਦਾ ਰਿਹਾ? ਤੇ ਅੱਜ ਮਹੀਨਾ ਚੜ ਗਿਆ ਮੱਘਰ, ਮੱਘਰ ਮਹੀਨੇ ਦੀ ਸੰਗਰਾਂਦ ਸੀ ਅੱਜ। ਤੇ ਪ੍ਰਮਾਤਮਾ ਕਰੇ ਮੱਘਰ ਮਹੀਨਾ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ, ਹਰ ਘਰ ਦੇ ਵਿੱਚ ਤੰਦਰੁਸਤੀ ਹੋਵੇ। ਜਿੱਦਾਂ ਖੁਸ਼ੀ-ਖੁਸ਼ੀ ਆਪਾਂ ਕੱਤੇ ਦਾ ਮਹੀਨਾ ਬਿਤਾਇਆ, ਉਦਾਂ ਆਪਾਂ ਮੱਘਰ ਦਾ ਮਹੀਨਾ ਵੀ ਵਧੀਆ ਵਧੀਆ ਲੰਘੇ ਆਪਣਾ ਸਾਰਿਆਂ ਦਾ। ਹੁਣ ਆਪਾਂ ਲਾਉਨੇ ਆ ਕੱਪੜੇ ਸੁੱਕ ਗਏ ਅੱਜ ਤਕਰੀਬਨ। ਸਵੇਰੇ ਤਾਂ ਬਹੁਤ ਜ਼ਿਆਦਾ ਧੁੰਦ ਸੀਗੀ, ਹੁਣ ਧੁੱਪ ਨਿਕਲੀ ਥੋੜੀ ਜਿਹੀ, ਹੋ ਗਿਆ ਸੀ ਉੱਚਾ ਜਿਹਾ, ਤੇ ਕੱਪੜੇ ਸੁੱਕ ਗਏ ਆ। ਤੇ ਹੁਣ ਆਪਾਂ ਵੱਡੇ ਵੱਡੇ ਕੱਪੜਿਆਂ ਦੀਆਂ ਤੇ ਕੱਪੜਿਆਂ ਦੀਆਂ ਸਾਰਿਆਂ ਦੀਆਂ ਤਹਿ ਲਾ ਦਾਂਗੇ, ਛੋਟਿਆਂ ਦੀਆਂ ਬੀਬੀ ਲਾ ਦੂਗੀ ਤੇ ਵੱਡੇ ਵੱਡੇ ਕੱਪੜਿਆਂ ਦੀਆਂ ਤਹਿ ਲਾਉਨੇ ਆ ਤੇ ਕਰਦੇ ਆ ਤੁਹਾਡੇ ਨਾਲ ਗੱਲਾਂ ਬਾਤਾਂ। ਬੀਬੀ ਵੱਟੂ ਗੋਲੇ ਇਹ ਚੱਜ ਨਾਲ ਮੇਰੇ ਤੇ ਰੱਖ ਦੇ, ਮੇਰੇ ਤੇ ਰੱਖ ਦੇ ਭੈਣੇ, ਹੋਰ ਕੁਛ ਜਿਹਾ ਨਾ ਕਰ ਕਰਕੇ।
ਹਾਂ।
ਹਾਂ, ਤਹਿ ਲਾਈ ਹੈ।
ਹੋਰ ਭੈਣਾ, ਹਾਂ, ਉਹਦੇ ਵੀ ਫਿਰ ਤੂੰ ਲਾ ਦੇ ਕਮੀਜ਼ਾਂ ਦੇ, ਉਹ ਆਖੂਗੀ। ਦੋ ਸੂਟ ਆ ਨਾ ਉਹਦੇ? ਹਾਂ, ਇੱਕ ਆ ਪਿਆ ਨਾ। ਨਹੀਂ ਲਾਉਂਦੀ ਆਖੂਗੀ।
ਨਹੀਂ, ਤੁਸੀਂ ਐਂ ਤਹਿ ਲਾਉਂਦੀਆਂ ਕਹੋਗੇ।
ਮੈਂ ਤਾਂ ਅੱਗੇ ਲੜਦੀ ਹਾਂ।
ਰਾਣੀ, ਕਿੰਨੇ ਕੁ ਭਾਂਡੇ ਰਹਿ ਗਏ?
ਧੋ ਲਏ, ਧੋ ਲਏ। ਬਸ ਆ ਦਾਲ ਪਾਤੀ ਉਹਦੇ ਵਿੱਚ।
ਚੱਲ ਕੇ ਕੱਪੜੇ ਬਦਲ ਫਿਰ।
ਅਮਰ ਕਿੱਥੇ ਆ?
ਫੇਰ?
ਜਗਤਾਰ?
ਵੀਰ ਜੀ ਬਾਹਰ।
ਹੁਣ ਤਾਂ ਆਲੂ ਪਕੌੜਿਆਂ ਦੀ ਬਹੁਤ ਪਈ ਹੈ, ਸਬਜ਼ੀ ਤੋਂ ਮੇਰੇ ਤੋਂ।
ਕਾਹਦੇ ਚ ਪਈ ਹੈ? ਡੰਡੀ ਵਾਲੇ ਚ ਤਾਂ ਥੋੜੀ ਆ।
ਨਹੀਂ, ਮੈਂ ਟਿਫਨ ਚ ਕੱਢੀ ਸੀ ਆ।
ਬਸ ਫੇਰ ਨਹੀਂ ਕੁਛ ਵੀ ਧਰਨਾ।
ਭਰਿਆ ਪਿਆ ਸੀ ਤਾਂ ਚੀਜ਼।
ਨਾ, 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 ਫੇਰ ਨਹੀਂ ਧਰਨਾ ਕੁਛ ਵੀ, ਐਵੇਂ ਭਰੇ ਤੇ ਭਰੇ ਭਰੀ ਜਾਣਾ।
ਟਿਫਨ ਭਰਿਆ ਪਿਆ ਸੀ ਆਲੂ ਪਕੌੜਿਆਂ ਦੀ ਦਾ।
ਬਸ ਫਿਰ ਉਹੀ ਖਾ ਹਾਂ, ਆਹ ਚਾਦਰ ਤੇ ਟੋਟਾ, ਦੋ ਸੂਟ ਉਹਦੇ ਰਹਿ ਗਏ।
ਆ ਦੋਨੇ ਹੀ ਉਹਦੇ।
ਤੌਲੀਏ ਲੈ ਕੇ ਆਈ ਦੋ, ਭੱਜ ਕੇ ਦਵਾ ਦਵ, ਚੱਲ ਛੇਤੀ ਚੱਲੀਏ, ਮਸ਼ੀਨ ਆ ਗਈ, ਚੱਲ ਛੇਤੀ ਚੱਲੀਏ। ਮੈਂ ਕਿਹਾ ਨਾ ਤਾਂ ਹਜ਼ੂਰ ਸਾਹਿਬ ਲਿਜਾਣ ਨੂੰ ਕਵਰਪ੍ਰੀਤ ਕੋਲੇ, ਨਾ ਮੈਂ ਕਿਹਾ ਪਿੰਡ ਮੇਰੇ ਕੋਲੇ ਤੌਲੀਆ ਪਾੜਤਾ ਉਹ। ਉਹ ਹਰਾ ਜਿਹਾ ਫਿੱਕਾ ਜਿਹਾ ਸੀ। ਨਾ ਮੈਂ ਕਿਹਾ ਮੁੰਡੇ ਕੋਲੇ।
ਭਾਵੇਂ ਗੋਡਾ ਹੋਇਆ ਪਿਆ ਸੀ।
ਕਰਨ ਇੱਕੋ ਹੀ ਤੁਸੀਂ ਖਿੱਚੀ ਫਿਰਦੇ ਦੋਨੇ ਜਾਣੇ।
ਨਹੀਂ, ਗੋਡਾ ਹੋਇਆ ਪਿਆ ਸੀ ਤੇ ਕਰਨ ਨੇ ਵਿਚਾਰੇ ਨੇ ਖਿੱਚ ਕੇ ਪਾੜ, ਉਹਦੀ ਕੰਨੀ ਜਿਹੀ ਪਾਟੀ ਸੀ।
ਹੈਂ? ਨਾ, ਉੱਥੇ ਤਾਂ ਗਰਮੀ।
ਠੰਡ ਹੋਈ ਕੁੜੀ।
ਕਿੱਥੇ? ਉਹ ਨਾ, ਗਰਮੀ 'ਚ ਉੱਥੇ ਤਾਂ ਜਨਵਰੀ ਦੇ ਮਹੀਨੇ ਗਰਮੀ ਹੁੰਦੀ। ਮੇਰਾ ਮੱਗ ਸਾਬਣ ਪਾਇਆ ਪਿਆ, ਬੁਰਸ਼ ਵੀ ਉਸੇ 'ਚ ਪਾ ਲੈਣਾ ਤੇ ਇੱਕ ਝਾਵਾਂ ਪਾ ਲੈਣਾ।
ਝਾਵੇਂ ਹੈਗੇ ਘਰੇ ਬਥੇਰੇ ਪਏ। ਬਥੇਰੇ ਪਏ ਆਪਣੇ ਘਰੇ ਝਾਵੇਂ ਛੋਟੇ, ਬਥੇਰੇ। ਝਾਵਾਂ ਲੈਣ ਦੀ ਨੀ ਲੋੜ।
ਆਪਦੀ ਮਾਂ ਤੋਂ ਲੈ ਕੇ ਜਾਵੇ, ਆਪਦੇ ਪਿਓ ਤੋਂ ਲੈ ਕੇ ਜਾਵੇ, ਚਾਚੀ ਦੀ ਬੈਂਕ ਖੋਲੀ ਆ। ਲੈ, ਮੰਨਦੀ ਆ ਇੱਧਰ?
ਕੀ? ਹਾਂ।
ਨਹੀਂ, ਆ ਕੀ ਆ?
ਬਾਂਹ ਏ।
ਆਹ ਲੀੜਾ।
ਕਾਟਨ।
ਕੀ ਆਂਦੀ ਆ?
ਕੀ ਹੋ ਗਿਆ?
ਕੀ?
ਆਹ ਲੀੜਾ।
ਤੇ ਆ ਡਿਜ਼ਾਈਨ ਆ।
ਉਹ ਪੱਤਿਆਂ ਜਿਹੀਆਂ ਨਹੀਂ, ਸਾਫ਼ ਸਾਫ਼ ਲਿਆਉਣੀਆਂ ਮੋਟੀਆਂ।
ਗੋਪਾਲ ਮੋਚਨਿਓਂ ਲਿਆਂਦੀਆਂ ਆਪਾਂ ਤਿੰਨ ਚੁੰਨੀਆਂ ਤੇ ਮੈਂ ਤੁਹਾਨੂੰ ਲੈ ਕੇ ਦਿਖਾਉਣੀ ਆ ਕਿਹੜੀ ਵਧੀਆ ਲੱਗਦੀ ਹੈ। ਇਹਦੇ 'ਚ ਹੈਗੇ ਗ੍ਰੀਨ ਅੰਬੀਆਂ ਬਣੀਆਂ ਹੋਈਆਂ ਤੇ ਇੱਕ ਹੈਗੀ ਆਹ ਵਾਲੀ, ਇਹ ਵੀ ਜਾਮਣੀ ਰੰਗ ਦੀ, ਇਹਦਾ ਪ੍ਰਿੰਟ ਥੋੜਾ ਜਿਹਾ ਹੋਰ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੀ ਚੁੰਨੀ ਮੇਰੇ ਤੇ ਲਈ ਵਧੀਆ ਲੱਗਦੀ ਆ। ਆਹ ਵਾਲੀ ਆ। ਇੱਕ ਆਹ ਥੋੜੀ ਜਿਹੀ ਛੋਟੀ ਬੂਟੀ ਦੀ ਹੈ, ਇਹ ਥੋੜੀ ਜਿਹੀ ਛੋਟੀ ਬੂਟੀ ਦੀ ਹੈ। ਕਲਰ ਦੋਨਾਂ ਦੇ ਸੇਮ ਆ, ਇੱਕੋ ਜਿਹੇ ਹੀ ਆ। ਤੇ ਇਹਦੇ 'ਚ ਪ੍ਰਿੰਟ ਛੋਟਾ, ਉਹਦੇ 'ਚ ਵੱਡਾ। ਤੇ ਇੱਕ ਜਿਹੜੀ ਆਹ ਹੈਗੀ ਆ ਗ੍ਰੀਨ ਵਾਲੀ, ਵਾਈਟ ਵਾਲੀ, ਇਹਦੇ 'ਚ ਸਾਈਡਾਂ ਤੇ ਵੀ ਅੰਬੀਆਂ ਵਿੱਚ ਬਣੀਆਂ ਹੋਈਆਂ, ਛੋਟੀਆਂ ਅੰਬੀਆਂ ਵੇ ਤੇ ਸਾਈਡਾਂ ਤੇ ਵੱਡੀਆਂ ਅੰਬੀਆਂ ਤੇ ਥੋੜਾ ਜਿਹਾ ਡਾਰਕ ਮਹਿੰਦੀ ਰੰਗਾ ਜਿਹੀ ਹੈਗੀ ਇਹਦੀ ਕੰਨੀ, ਵਿੱਚੋਂ ਵਾਈਟ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੀ ਵਧੀਆ ਲੱਗੀ ਤੇ ਕਿਹੜੀ ਮੈਂ ਲਵਾਂ। ਇੱਕ ਮੈਂ ਲੈਣੀ ਆ ਮਤਲਬ ਇਹਨਾਂ ਦੇ ਵਿੱਚੋਂ, ਆਹ ਜਿਹੜੀਆਂ ਜਾਮਣੀ ਚੁੰਨੀਆਂ ਤੇ ਆਹ ਵਾਲੀ ਚੁੰਨੀ ਆਪਾਂ ਲਿਆਂਦੀ ਆ ਸਾਂਝੀ, ਜਿਵੇਂ ਕਹਿ ਦਿੰਦੇ ਆ ਨਾ ਵੀ ਸਾਂਝਾ ਬਿੱਲਾ, ਉਵੇਂ ਸਾਂਝੀ ਲਿਆਂਦੀ ਆ। ਇਹਦੇ ਵਿੱਚ ਵਾਈਟ ਵੀ ਆ ਤੇ ਗ੍ਰੀਨ ਵੀ। ਇਹਨੂੰ ਭਲਾ ਜਿਹੜਾ ਮਰਜ਼ੀ ਲੈ, ਬੀਬੀ ਲੈ ਲਵੇ ਹੈਨਾ, ਤੇ ਭਲਾ ਭੈਣ ਵੱਡੀ ਲੈ ਲਵੇ, ਚਾਹੇ ਮੈਂ ਲੈ ਲਵਾਂ। ਇਹ ਇੱਕ ਲਿਆਂਦੀ ਆ, ਇਹ ਥੋੜੀ ਜੀ ਸੀਗੀ ਕੋਸਟਲੀ ਸੀਗੀ ਤੇ ਤਾਂ ਕਰਕੇ ਇਹ ਇੱਕ ਹੀ ਲਿਆਂਦੀ। ਤੇ ਆਹ ਦੋਨੇ ਲਿਆਂਦੀਆਂ 150-150 ਦੀਆਂ। ਲੇਲਨ ਦੇ ਦੁਪੱਟੇ ਜਿਹੜੇ ਸਾਈਡਾਂ ਤੇ ਬੰਬਲਾਂ ਜਿਹੇ ਵਾਲੇ। ਇਹ ਕਲਰ ਇੱਕੋ ਹੀ ਲੈ ਕੇ ਆਂਦਾ ਤੇ ਇਹਦੇ ਉੱਪਰ ਡਿਜ਼ਾਈਨ ਦੋ ਲਿਆਂਦੇ ਆ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਮੈਨੂੰ ਆ ਛੋਟੀ ਬੂਟੀ ਵਾਲੀ ਲਈ ਉੱਪਰ ਵਧੀਆ ਲੱਗਦੀ ਆ ਕਿ ਆਹ ਵਾਲੀ ਜਿਹੜੀ ਵੱਡੀ ਬੂਟੀ ਵਾਲੀ ਆ, ਵੀ ਆਹ ਸੋਹਣੀ ਲੱਗਦੀ ਆ ਮੇਰੇ ਤੇ ਲਈ ਵੀ। ਚਲੋ ਜੀ।
ਆਹਾ ਛੋਟੇ ਹੁੰਦੀਆਂ ਨਾ ਜਾਂ ਆਹ ਹੁੰਦੀਆਂ ਨਾ ਵਿੱਚ ਜਿਵੇਂ।
ਆਹ ਬਾਹਲੀਆਂ ਵੱਡੀਆਂ।
ਹਾਂ।
ਹੈਨਾ?
ਚੁੰਨੀ ਵੀ ਡਬਲ।
ਹਾਂ, ਸੋਹਣੀਆਂ ਸੀ ਚੁੰਨੀਆਂ।
ਬਾਹਰ ਬਹੁਤ ਵੱਡਾ ਹੈ।
ਇੱਕ ਚੀਰਾ ਲਿਆਂਦਾ, ਚੀਰਾ ਜੇ ਨਾ ਬੰਨਿਆ ਕਰਨ ਵਾਸਤੇ। ਤੇ ਜੇ ਉਹਨੇ ਨਾ, ਇਹ ਮੈਂ ਕਿਹਾ, ਤੋਲੀ ਕਹਿੰਦੀ ਦੋ ਲੈ ਲਾ, ਮੈਂ ਆਖਿਆ ਇੱਕ ਹੀ ਲੈਣੀ ਆ ਪਹਿਲਾਂ ਤਾਂ, ਜੇ ਬੰਨ ਲਿਆ ਤਾਂ ਮੈਂ ਕਿਹਾ ਫਿਰ ਤਾਂ ਇਹ ਹੁਣ ਚੱਲੇ ਵਈ ਆ, ਹਜ਼ੂਰ ਸਾਹਿਬ ਵੀ ਹੋਣਗੇ, ਉੱਥੋਂ ਲਿਆਉਂਗੀ। ਜੇ ਨਾ ਕਹਿਣਗੇ ਨਹੀਂ ਸੋਹਣਾ ਲੱਗਦਾ ਬੰਨਿਆ ਵਾ, ਫਿਰ ਮੈਂ ਫਿਰ ਚੁੰਨੀ ਬਣਾ ਲਾਂਗੇ ਇਹਨੂੰ ਵੀ। ਉਹ ਵੀ ਤੈਨੂੰ ਲਿਆ ਕੇ ਵਿਖਾਉਂਗੀ। ਕੀ ਹੋ ਗਿਆ? ਫੋਨ ਤੇ ਕੀ ਆਉਣ ਲੱਗ ਗਿਆ?
ਇਹ ਤਾਂ ਚੁੰਨੀ ਹੈ Daljit.
ਚੁੰਨੀ ਨਹੀਂ, ਚੀਰਾ ਇਹ। ਇੱਕ ਆਹ ਲੈ ਕੇ ਆਂਦਾ ਇਹਨੂੰ ਵੀ ਉੱਥੇ ਕਹਿੰਦੇ ਸੀਗੇ ਵੀ ਇਹ ਮੁੰਡਿਆਂ ਦੇ ਬੰਨਣ ਵਾਲਾ ਚੀਰਾ ਇਹਨੂੰ ਕਹਿੰਦੇ ਆ। ਵੈਸੇ ਹੈ ਦੁਪੱਟੇ ਵਰਗਾ ਹੀ ਸੀਗਾ, ਜਿੱਦਾਂ ਦੁਪੱਟਾ ਨਹੀਂ ਹੁੰਦਾ ਕਾਟਨ ਦਾ, ਉਵੇਂ ਦਾ ਹੀ ਹੈ। ਤੇ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਕਿਹੜੇ ਕਿਹੜੇ ਏਰੀਏ 'ਚ ਵੀ ਇਹ ਵਾਕਈ ਚੀਰਾ ਹੈ, ਵੀ ਚੀਰਾ ਮੁੰਡਿਆਂ ਦੇ ਬੰਨਣ ਵਾਲਾ। ਨਹੀਂ ਤਾਂ ਫਿਰ ਚੁੰਨੀ ਬਣਾ ਲਾਂਗੇ, ਦੁਪੱਟਾ ਬਣਾ ਲਾਂਗੇ ਆਪਾਂ।
ਨਹੀਂ ਨਹੀਂ, ਇਹ ਤਾਂ ਚੁੰਨੀ ਹੈ।
ਮੈਨੂੰ ਇਹ ਕਲਰ ਸੋਹਣਾ ਲੱਗਾ, ਮੈਂ ਲੈ ਲਿਆ।
ਇਹ ਇਹ ਚੀਰਾ ਨਹੀਂ, ਚੁੰਨੀ।
ਹਾਂ, ਤੇ ਇੱਕ ਮੈਂ ਲੈ ਕੇ ਆਈ, ਇੱਕ ਆਹ ਜੱਗ ਲਿਆਂਦਾ ਪਲਾਸਟਿਕ ਦਾ, ਉੱਪਰ ਢੱਕਣ ਸੀ, ਮੈਨੂੰ ਬਹੁਤ ਸੋਹਣਾ ਲੱਗਿਆ। ਜਿੱਦਾਂ ਕੱਚ ਦਾ ਹੁੰਦਾ ਨਾ, ਪਾਣੀ ਪੂਣੀ ਪਾਇਆ ਕਿਸੇ ਦੇ ਆਏ ਗਏ ਤੋਂ, ਆਪਾਂ ਡਾਈਨਿੰਗ ਟੇਬਲ ਤੇ ਖਾਣਾ ਖਾਣ ਵੇਲੇ ਤੇ ਪਾਣੀ ਪਾ ਕੇ ਰੱਖ ਦਿੰਨੇ ਆ। ਤੇ ਹੋਰ ਮੈਂ ਦਿਖਾਉਣੀ ਆ, ਇੱਕ ਲੈ ਕੇ ਆਈ ਆ ਮੈਂ। ਕਿੱਥੇ ਰੱਖਤੀ ਰਾਣੀ ਨੇ ਡੋਲਣੀ?
ਇੱਥੇ ਹੀ।
ਕਿੱਥੇ?
ਹਾਂ।
ਅੱਛਾ, ਲੈ ਉੱਲੇ ਕਰਕੇ ਰੱਖੀ ਆ।
ਇੱਕ ਆ ਮੈਨੂੰ ਡੋਲਣੀ ਬਹੁਤ ਸੋਹਣੀ ਲੱਗੀ ਉੱਥੇ। ਇਹਦੇ ਅੱਜ ਦਾ ਇੱਥੋਂ ਸਾਰੀ ਪਲੇਨ ਸੀ ਤੇ ਆਹ ਵਾਲਾ ਵਿੱਚ ਹੈਗਾ ਸੀਗਾ, ਆ ਵੀ ਦਿਖਦਾ ਹੋਊਗਾ, ਪ੍ਰਿੰਟ ਜਿਹਾ ਬਣਿਆ ਵਾ ਇੱਥੇ, ਫੁੱਲ ਬਣਿਆ ਵਾ। ਇਹ ਮੈਨੂੰ ਡੋਲਣੀ ਬਹੁਤ ਸੋਹਣੀ ਲੱਗੀ। ਜਿੱਦਾਂ ਹੁਣ ਗਾਂਹ ਸਰਦੀਆਂ ਆ ਜਾਣੀਆਂ ਤੇ ਸਿਆਲ ਦੇ ਪ੍ਰੋਗਰਾਮ ਹਨਾ ਆਉਂਦਾ, ਕਿਸੇ ਆਂਢ ਗੁਆਂਢ ਸ਼ਰੀਕੇ ਕਬੀਲੇ 'ਚ ਵਿਆਹ ਢੰਗ ਹੁੰਦਾ ਤੇ ਉੱਦਾਂ ਆਪਾਂ ਦੁੱਧ ਪਾ ਕੇ ਲੈ ਕੇ ਜਾਂਦੇ ਆ। ਤੇ ਮੈਨੂੰ ਬਹੁਤ ਸੋਹਣੀ ਲੱਗੀ ਡੋਲਣੀ, ਮੈਂ ਤਾਂ ਕਰਕੇ ਫਿਰ ਇੱਕ ਆਹ ਡੋਲਣੀ ਲੈ ਕੇ ਆਂਦੀ, ਇੱਕ ਉਹ ਜੱਗ ਲਿਆਂਦਾ ਤੇ ਬਸ ਦੁਪੱਟੇ ਲੈ ਕੇ ਆਂਦੇ। ਹੋਰ ਆਪਾਂ ਗੋਪਾਲ ਮੋਚਨੇ ਤੋਂ ਮੈਂ ਕੁਛ ਵੀ ਨਹੀਂ ਲੈ ਕੇ ਆਈ, ਬਾਹਲਾ ਸਮਾਨ ਨਹੀਂ ਲਿਆ। ਉੱਥੇ ਮੇਲਾ ਹੁੰਦਾ, ਜਿੱਦਾਂ ਬੱਚਿਆਂ ਦੀਆਂ ਖੇਡਾਂ ਖੂਡਾਂ ਹੁੰਦੀਆਂ ਤੇ ਬੱਚੇ ਹੁਣ ਵੱਡੇ ਹੋਏ ਵੇ ਆ, ਤਾਂ ਕਰਕੇ ਆਪਾਂ ਥੋੜਾ ਜਿਹਾ ਹੀ ਸਮਾਨ ਲੈ ਕੇ ਆਂਦਾ। ਤੇ ਆਹ ਮੈਨੂੰ ਬਹੁਤ ਸੋਹਣਾ ਲੱਗਿਆ। ਉਹ ਭਾਈ ਤਾਂ ਕਹੀ ਜਾਂਦਾ ਸੀ, ਕਹਿੰਦਾ ਇਹ ਚੀਰਾ ਮੁੰਡੇ ਬੰਨ੍ਹਦੇ ਆ। ਮੈਂ ਕਿਹਾ ਚੱਲ ਕੋਈ ਨਹੀਂ ਵੀ ਲੈ ਲੈਨੇ ਇੱਕ। ਇਹ ਦਿੱਤਾ 150 ਦਾ।
ਨਹੀਂ ਨਹੀਂ, ਉੱਥੇ ਰਿਵਾਜ ਹੋਊਗਾ।
ਤੇ ਮੈਂ ਕਿਹਾ ਵੀ ਦਿਖਾ ਲਾਂਗੇ, ਜੇ ਤਾਂ ਬੰਨਣਾ ਹੋਊਗਾ ਮੁੰਡਿਆਂ ਨੇ ਬੰਨ ਲੈਣਗੇ, ਜੇ ਉਹਨਾਂ ਨੂੰ ਵਧੀਆ ਲੱਗੂਗਾ, ਨਾ ਹੋਊਗਾ ਤਾਂ ਫਿਰ ਚੁੰਨੀ ਵੀ ਬਹੁਤ ਵਧੀਆ ਲੱਗਦੀ ਹੈ ਲੈ ਉੱਪਰ ਲਈ ਵੀ, ਜਿੱਦਾਂ ਆਪਾਂ ਚੁੰਨੀ ਬਣਾ ਲਈਏ ਇਹਨੂੰ।
ਨਹੀਂ ਨਹੀਂ, ਚੁੰਨੀ ਹੋਈ ਹੈ।
ਚੁੰਨੀ ਲੈ ਬਹੁਤ ਵਧੀਆ, ਨਾਲੇ ਗੱਤਕ ਸਿਰ ਦੀ ਆ, ਛੋਟੀ ਜੀ, ਘਰੇ ਲੈਣ ਨੂੰ ਕੀ ਕਹਿੰਦੀ ਆ, ਕਾਟਨ ਦੀ। ਸੋਹਣਾ। ਇਹਦੇ ਚ ਇੱਕ ਰੈੱਡ ਕਲਰ ਸੀਗਾ, ਮੈਨੂੰ ਬਲੂ ਸੋਹਣਾ ਲੱਗਾ, ਮੈਂ ਬਲੂ ਲੈ ਲਿਆ।
ਕਿਹੜਾ ਚੀਰਾ ਆਪਣਾ?
ਆਹ ਚੀਰਾ ਵਾ।
ਚੁੰਨੀ ਹੈ, ਚੁੰਨੀ।
ਤੇ ਮੈਂ ਕਿਹਾ ਦਿਖਾ ਲਾਂਗੇ। ਚਲੋ ਹਾਂਜੀ, ਚਲੋ ਜੀ, ਵੀਡੀਓ ਦੇ ਨਾਲ ਬਣੇ ਰਹੋ, ਕਰਦੇ ਆਪਾਂ ਗੱਲਾਂ ਬਾਤਾਂ, ਫੇਰ ਮਿਲਦੇ ਆਂ। ਥੋੜਾ ਹੋਰ ਕੰਮ ਧੰਦਾ ਕਰ ਲਈਏ। ਟਾਈਮ ਹੋ ਗਿਆ 5:30 ਤੇ ਗੁਰਦੁਆਰਾ ਸਾਹਿਬ ਨਾ ਹੁਣ ਜਾ ਕੇ ਆਈ ਹਾਂ, ਸਵੇਰੇ ਨਹੀਂ ਅੱਜ ਜਾਇਆ ਗਿਆ, ਗੀਜ਼ਰ ਖਰਾਬ ਸੀਗਾ, ਬਸ ਹਿੰਮਤ ਨਹੀਂ ਪਈ, ਇੱਕ ਰਾਤ ਦੀ ਥੱਕੀ ਸੀ ਕਰਕੇ ਥੋੜੀ ਜਿਹੀ ਲੇਟ ਉੱਠਿਆ ਗਿਆ, ਕੱਲ ਥੱਕ ਕੇ ਆ ਗਈ ਉੱਥੋਂ। ਤੇ ਹੁਣ ਸ਼ਾਮ ਨੂੰ ਗੁਰਦੁਆਰੇ ਜਾ ਕੇ ਆਏ ਹਾਂ। ਹੁਣ ਆਪਾਂ ਚੋ ਲਈਏ, ਧਾਰਾਂ ਚੋਨੇ ਆ ਤੇ ਧਾਰਾਂ ਚੋਂਦੇ ਚੋਂਦੇ ਹੀ ਤੁਹਾਡੇ ਨਾਲ ਕਰਦੇ ਗੱਲਾਂ ਬਾਤਾਂ। ਬਸ ਆ ਗਈ ਮੈਂ, ਇੱਕ ਮਿੰਟ। ਕੱਲ ਪਕਾਏ ਸੀ ਪਕੌੜੇ, ਪਕੌੜੇ ਸਗਮਾਂ ਗਰਮ ਨਾਲੋਂ ਕੱਲ ਮੈਂ ਜਮਾਂ ਨਹੀਂ ਖਾਧਾ, ਠੰਡੇ ਹੋਏ ਵੱਧ ਸਵਾਦ ਲੱਗੇ, ਅੱਜ ਖਾਧੇ ਆ। ਛੋਟੀ ਟੋਕਰੀ ਭਰ ਕੇ ਬਣਾ ਤੇ। ਤੇ ਬਾਸਪਤੀ ਵੱਢਦੇ ਜਵਾਕ ਆ ਗਏ ਸੀ, ਕਰਨ ਦੇ ਦੋਸਤ ਆ ਜਾਂਦੇ ਆ ਕੰਮ ਕਰਾਉਣ ਨਾਲ, ਤੇ ਉਹ ਵੀ ਠੰਡੇ ਪਕੌੜੇ ਖਾ ਕੇ ਗਏ ਹੁਣ ਸੌਸ ਨਾਲ। ਆਪਾਂ ਧਾਰਾਂ ਚੋ ਲਈਏ, ਬਹੁਤ ਗਹਿਰ ਜੀ ਚੜੀ ਪਈ ਆ। ਸਵੇਰੇ ਤਾਂ ਹੁਣ ਧੁੰਦ ਨਾਲ ਠੰਡ ਵੀ ਹੋਣ ਲੱਗ ਗਈ ਆ, ਇਸ ਵੇਲੇ ਥੋੜੀ ਜਿਹੀ ਗਰਮੈਸ਼ ਹੁੰਦੀ ਆ। ਝੋਨੇ ਦਾ ਹਜੇ ਕੰਮ ਵਿੱਚ ਪਿਆ, ਕਣਕ ਬੀਜਣ ਵਾਲੀ ਆ। ਝੋਨੇ ਆਪਾਂ ਧਾਰਾਂ ਚੋ ਲਈਏ। ਇੱਧਰਲੇ ਪਾਸੇ ਬੈਠਾ।
ਹੈ ਨਹੀਂ ਹੋਰ ਫੱਟੀ? ਬੇਬੀ, ਵੱਢੀ ਗਈ? ਕਿੰਨੀ ਕੁ ਰਹਿ ਗਈ?
ਥੱਬੇ ਸਿੱਟੀ ਜਾਂਦੇ, ਅਸੀਂ ਤਾਂ ਪਹਿਲਾਂ ਲਾਤਾ ਸੀ ਕਟਰ ਉਹਨੂੰ।
ਨਹੀਂ ਖੁੱਬਦੀ ਤਾਂ ਨਹੀਂ ਮਸ਼ੀਨ ਹੁਣ?
ਉਹਦੀ ਮਾੜੀ ਮਾੜੀ।
ਫੇਰ?
ਮੈਂ ਤੇ ਕੰਤ ਨੇ ਤਾਂ ਅੱਗ ਵੀ ਲਾਤੀ, ਚਾਚਾ ਕਹਿੰਦਾ ਅੱਗ ਕਾਹਤੋਂ ਲਾਈ, ਅਸੀਂ ਤਾਂ ਅੱਗ ਬਹੁਤ ਸਾਰੇ ਪਰਾਲੀ ਲਾਤੀ ਸੀ।
ਨਹੀਂ, ਤੇ ਵੱਢੀ ਗਈ ਜਿਹੜੀ ਖੜੀ ਸੀ?
ਨਾ। ਥੱਬੇ ਸਿੱਟੀ ਜਾਂਦੇ। ਥੱਬੇ ਵੀ ਥੋੜੀ ਰਹਿ ਗਏ ਸੀ, ਗਿਣਤੀ ਸੀ 10 12।
ਹੁਣ ਤਿੰਨ ਜਣੇ ਇਹ ਜਾ ਵੜੇ, ਸਿੱਟਣਗੇ ਕੁਛ। ਧੁੰਦ ਪੈ ਚੱਲੀ। ਤੇਰਾ ਆਪਣੇ ਨਾਲ ਇੱਕ ਸਾਲ ਹੋਈ ਸੀ ਐ ਕਣਕ ਬੀਜਦਿਆਂ ਤੋਂ ਧੁੰਦ ਹਨਾ। ਕੁੜੀ ਆ ਵਾ ਪਟਵਾਰੀ ਵਾਲੇ ਖੇਤ ਟਰੈਕਟਰ ਖੰਭੇ 'ਚ ਵੱਜਣਾ ਸੀ, ਦਿਸੇ ਹੀ ਨਾ ਕੁਛ ਸਾਲਾ ਰਾਤ ਨੂੰ।
ਨਿਬੜ ਜੂ ਜਾਣੀ, ਵੱਢੀ ਜਾਊ ਹਨਾ, ਨਿਬੇੜ ਕੇ ਹੀ ਆਉਣਗੇ।
ਜੇ ਤਾਂ ਸਵੇਰ ਮੁੜਿਆ ਇਹ ਘੰਟਾ 2 ਘੰਟੇ ਬਾਅਦ, ਘੰਟਾ ਕੁ ਲੱਗਦੀ, ਚਲੋ ਚੱਲ ਗਏ, ਫੇਰ ਤਾਂ ਨਹੀਂ ਨਿਬੜਨੀ। ਜੇ ਮਾਰ ਮਾਰ ਕੇ 2, 3, 4 ਘੰਟੇ ਲੱਗ ਗਏ ਫੇਰ।
ਇੰਨਾ ਟਾਈਮ ਤਾਂ ਲੱਗ
ਨਹੀਂ ਨਹੀਂ, ਇੰਨਾ ਨਹੀਂ ਬੇਬੀ, ਇੰਨਾ ਤਾਂ।
ਡੈਡੀ, ਉਹ ਕਟਰ ਚ ਆਏ ਆ ਨਾ, ਕਟਰ ਉਹ ਚੋਕ ਵੀ ਹੁੰਦੀ ਆ ਮਸ਼ੀਨ ਵਿੱਚ ਦੀ, ਜੇ ਚੋਕ ਹੋ ਕੇ ਖੜ ਗਈ ਤੇ ਹੁਣ ਚਾਰ ਪੰਜ ਵਾਰੀ ਤਾਂ ਝੋਕ ਦੂਗੀ।
ਚਲਾਉਂਦਾ ਕੌਣ ਆ?
ਨਿੱਕਾ ਚੰਦੇ ਦਾ ਮੁੰਡਾ।
ਤੁਸੀਂ ਤਾਂ ਖੜੀ 'ਚ ਹੀ ਥੱਬੇ ਸਿੱਟੀ ਜਾਂਦੇ ਆ
ਹਾਂ।
ਤੇ ਥੱਬਿਆਂ ਦੇ ਕੋਲ ਕਰੀ ਜਾਂਦੇ।
ਥੱਬਿਆਂ ਦੇ ਕੋਲ ਵੀ ਕਰੀ ਜਾਂਦਾ ਉਵੇਂ ਜਿਵੇਂ ਜਿਵੇਂ ਮੂਹਰੇ ਥੱਬੇ ਚੱਕੇ ਜਾਣ। ਤੇਰਾ ਚਾਰ ਕਰਾਇਆ ਸੀ ਆਪਾਂ ਥੱਬਿਆਂ ਦਾ ਤਾਂ 11 ਵਜੇ ਤੱਕ ਰਾਤ ਨੂੰ।
ਹੂੰ।
ਝੀਟੀ ਵਾਲੇ ਖੇਤ ਮੈਂ ਕਰਦਾ ਤੇ ਤੂੰ ਸੀ। ਬਾਜੀ ਭੈਣ ਚੋਦ ਵਿੱਚੋਂ ਹੀ ਭੱਜ ਗਏ 12 ਵਜੇ। 100 ਥੱਬਾ ਕੱਢਿਆ ਹੋਊ ਆਪਾਂ, 100 150।
ਮੈਂ ਲਿਆਵਾਂ ਉਹ। ਵੱਢਣੀ ਆ ਚੱਕ ਕੇ।
ਆਪਣੀ ਬੀਰੋ ਦੁੱਧ ਪੀਂਦੀ ਵੇਖੋ, ਚੁੰਘਣੀ ਨਾਲ ਦੁੱਧ ਪੀਂਦੀ ਹੈ ਬੀਰੋ। ਇਹ ਨਾ ਵੱਛੀ ਦੁੱਧ ਜਦੋਂ ਪੀਂਦੀ ਸੀਗੀ ਗਾਂ ਦਾ, ਹੈ ਨਾ?
ਹਾਂ।
ਕੀ ਜੋੜ ਨਾਲ ਛੱਡੀ ਜਾਂਦਾ।
ਤੇ ਵੱਛਰੂਆਂ ਨੂੰ ਕਈਆਂ ਨੂੰ ਹੁੰਦੀ ਨਾ ਜਿੱਦਾਂ ਵੀ ਆਦਤ, ਢੁੱਡਾਂ ਜਿਹੀਆਂ ਮਾਰਦੇ ਆ, ਤੇ ਆਪਣੀ ਗਾਂ ਦੇ ਛਿੱਦੀਆਂ ਆਉਣ ਲੱਗ ਗਈਆਂ ਸੀ ਥਣਾਂ 'ਚ।
ਮੈਂ ਕਿਹਾ ਕਿਤੇ ਮੈਨੂੰ
ਤਾਂ ਕਰਕੇ ਫਿਰ ਇਹਨੂੰ ਦੁੱਧ ਹੁਣ ਉਵੇਂ ਨਹੀਂ ਪਿਆਉਂਦੇ ਵੀ ਥੱਲੇ ਨਹੀਂ ਗਾਂ ਦੇ ਆਪਾਂ ਛੱਡਦੇ ਇਹਨੂੰ। ਫਿਰ ਥੋੜਾ ਜਿੰਨਾ ਕੁ ਇਹ ਜਾਣੀ ਚੁੰਘਦੀ ਸੀ, ਇਹਨੂੰ ਡੇਢ ਕੁ ਥਣ ਛੱਡਦੇ ਸੀਗੇ, ਓਨਾ ਹੁਣ ਇਹਨੂੰ ਚੋ ਕੇ ਤੇ ਉਹ ਆਪਾਂ ਸ਼ੀਸ਼ੀ ਨਾਲ ਪਿਆ ਦਿੰਨੇ, ਉਵੇਂ ਪੀ ਲੈਂਦੀ ਆ। ਇਹ ਬੱਠਲ 'ਚ ਨਹੀਂ ਪੀਂਦੀ ਵੀਰ ਜੀ, ਹੈਂ? ਜੇ ਬੱਠਲ ਨਾਲ ਪੀ ਲਿਆ ਕਰੇ, ਜਿਵੇਂ ਪਾਣੀ ਨਾਲੇ ਪਾਣੀ ਪੀਣਾ ਸਿੱਖ ਲੂ।
ਭੈਣ ਦੀ ਲੰਨ ਲੈਣਾ।
ਓਹੋ, ਗੋਲਾ ਵਿੱਚ ਕੱਢੀ ਜਾਂਦਾ। ਹਾਂਜੀ, ਆਪਾਂ ਕੰਮ ਧੰਦੇ ਤਕਰੀਬਨ ਸਾਰੇ ਨਿਬੇੜ ਲਏ ਆ। ਧਾਰਾਂ ਚੋ ਲਈਆਂ, ਜੋਤ ਧੂਫ ਕਰ ਲਈ ਹੈ ਨਾ, ਛਿੱਟਾ ਦੇਤਾ, ਆਟਾ ਊਟਾ ਗੁੰਨ ਕੇ। ਸਬਜ਼ੀ ਬਣੀ ਵੀ ਸੀਗੀ ਸਵੇਰ ਵਾਲੀ ਜਿਹੜੀ ਸੀਗੀ, ਕੁਛ ਸਾਗ ਪਿਆ ਸੀ, ਤੜਕਾ ਲਾਇਆ ਸੀ ਸਵੇਰੇ, ਤੇ ਕੁਛ ਸਬਜ਼ੀ ਪਈ ਸੀਗੀ, ਉਸੇ ਨਾਲ ਮੈਂ ਕਿਹਾ ਹੁਣ ਖਾ ਲਾਂਗੇ ਸਵੇਰੇ, ਸਵੇਰੇ ਸਵਖਤੇ ਬਣਾਵਾਂਗੇ, ਫਿਰ ਤਾਜ਼ੀ ਸਬਜ਼ੀ ਬਣਾ ਲਾਂਗੇ। ਤੇ ਹੋਰ ਦੱਸੋ, ਕਾਫੀ ਹਨੇਰਾ ਹੋ ਗਿਆ, ਟਾਈਮ ਤਕਰੀਬਨ ਹੋ ਗਿਆ ਹੋਊਗਾ 6:30, 6:45 ਹੋ ਗਏ ਆ, 6:45 ਦਾ ਟਾਈਮ ਹੋ ਗਿਆ। ਤੇ ਹੁਣ ਆਪਾਂ ਅੱਜ ਵਾਲੇ ਬਲੌਗ the and ਆਪਾਂ ਇੱਥੇ ਹੀ ਕਰਦੇ ਆਂ ਤੇ ਮਿਲਦੇ ਆਂ ਫਿਰ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ, ਨਵੀਂ ਕੋਈ ਹੋਊਗੀ ਅਪਡੇਟ ਆਊਗੀ ਕੋਈ, ਹੈ ਨਾ, ਕਿੱਦਾਂ ਦਾ ਮੌਸਮ ਆ, ਕਿੱਦਾਂ ਦਾ ਚੱਲ ਰਿਹਾ ਸਾਰਾ ਕੰਮ ਧੰਦਾ ਦੱਸਾਂਗੇ, ਕਿਵੇਂ ਵੱਢੀ ਗਈ ਬਾਸਪਤੀ। ਅੱਜ ਵੱਢਣ ਗਏ ਸੀਗੇ ਹੁਣ ਤੇ ਵੱਢ ਆਏ ਤਕਰੀਬਨ। ਕੁਛ ਤਾਂ ਪਹਿਲਾਂ ਹੱਥੀਂ ਵੱਢੀ, ਪਾਣੀ ਲੱਗ ਗਿਆ ਸੀਗਾ ਤੇ ਹੁਣ ਮੌਸਮ ਜਿਵੇਂ ਉਵੇਂ ਹੋ ਗਿਆ ਤੇ ਫਿਰ ਮਸ਼ੀਨ ਵਿੱਚ ਖੁੱਭਣ ਲੱਗ ਗਈ ਸੀਗੀ। ਹੁਣ ਮੈਨੂੰ ਪਤਾ ਥੱਬੇ ਮਸ਼ੀਨ ਚੱਲਦੀ ਹੋਊਗੀ, ਫਿਰ ਥੱਬੇ ਸਿੱਟੇ ਹੋਣਗੇ, ਫਿਰ ਉਹ ਟਰਾਲੀ ਦੇ ਵਿੱਚ ਲਾ ਕੇ ਉਹਦਾ ਜਿਹੜਾ ਹੁੰਦਾ ਉਹ ਪੈਪ ਜਿਹਾ ਉੱਪਰ ਦੀ ਕਰਨ ਵਾਲਾ ਹੈ ਨਾ, ਕੱਢਣ ਵਾਲਾ ਝੋਨਾ, ਉਹ ਟਰਾਲੀ ਖੜੀ ਕਰਕੇ ਟਰਾਲੀ ਦੇ ਉੱਤੇ ਲਾਇਆ ਹੋਊਗਾ, ਫਿਰ ਥੱਬੇ ਸਿੱਟੇ ਹੋਣਗੇ, ਫਿਰ ਉਹ ਮਸ਼ੀਨ ਖੜੀ ਚੱਲ ਕੇ ਤੇ ਉਹਦੇ ਨਾਲ ਵੱਢੀ ਗਈ ਹੋਊਗੀ। ਉਹ ਹਜੇ ਲੇਟ ਆਉਣਗੇ, ਆਇਆ ਨਹੀਂ ਖੇਤੋਂ, ਟਰੈਕਟਰ ਨਹੀਂ ਆਇਆ, ਨਾ ਕਰਨ ਦੇ ਪਾਪਾ ਆਏ ਆ। ਕਰਨ ਆਇਆ ਸੀ, ਉਹ ਨਹਾਉਣ ਲੱਗ ਗਿਆ। ਤੇ ਫਿਰ ਉਹ ਵੀ ਆਪਾਂ ਦੱਸਾਂਗੇ ਤੁਹਾਨੂੰ ਵੀ ਕਿਵੇਂ ਕੱਲ ਵੀ ਬਾਸਪਤੀ ਕਿੱਦਾਂ ਵੱਢੀ ਗਈ ਤੇ ਕਿੰਨੀ ਕੁ ਸੋਹਣਾ ਝਾੜ ਹੋਇਆ ਜਾਂ ਕਿਵੇਂ ਹੋਇਆ। ਤੇ ਚਲੋ ਜੀ, ਮਿਲਦੇ ਆਂ ਫਿਰ ਕੱਲ ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ, ਬਾਏ।